ਪੰਜਾਬ ਸਰਕਾਰ ਵੱਲੋਂ ਨਸ਼ਿਆਂ ਖਿਲਾਫ ਜਿਹੜੀ ਮੁਹਿੰਮ ਵਿੱਢੀ ਗਈ ਆ, ਉਸ ਦੇ ਚੱਲਦਿਆਂ ਤਰਨ ਤਾਰਨ ਦੀ ਪੁਲਿਸ ਵੱਲੋਂ ਲਗਾਤਾਰ ਹੀ ਸਫਲਤਾਵਾਂ ਪ੍ਰਾਪਤ ਕੀਤੀਆਂ ਜਾ ਰਹੀਆਂ। ਅਗਰ ਗੱਲ ਕੀਤੀ ਜਾਵੇ ਤਰਨ ਤਾਰਨ ਦੇ ਐਸਐਸਪੀ ਵੱਲੋਂ, ਜਦੋਂ ਦੇ ਤਰਨ ਤਾਰਨ ਐਸਐਸਪੀ ਅਸ਼ਵਨੀ ਕਪੂਰ ਜੀ ਲੱਗੇ ਨੇ, ਉਦੋਂ ਦੇ ਆ ਕੇ ਚਾਰਜ ਸਾਂਭਿਆ ਵਾ ਤੇ ਨਾਲ ਹੀ ਜਿਹੜੇ ਸੀਆਈਏ ਸਟਾਫ ਦੇ ਪ੍ਰਭਜੀਤ ਸਿੰਘ ਐਸਐਚਓ ਲੱਗੇ ਨੇ, ਉਹਨਾਂ ਵੱਲੋਂ ਨਸ਼ਿਆਂ ਦੇ ਸੌਦਾਗਰਾਂ ਖਿਲਾਫ ਮੁਹਿੰਮ ਵਿੱਢਦੇ ਹੋਏ ਲਗਾਤਾਰ ਜਿਹੜੀਆਂ ਵੱਡੀਆਂ ਜਿਹੜੀਆਂ ਪ੍ਰਾਪਤੀਆਂ ਕੀਤੀਆਂ ਗਈਆਂ, ਜਿਹਦੇ ਕਰਕੇ ਭਾਰੀ ਮਾਤਰਾ ਵਿੱਚ ਹਥਿਆਰ ਅਤੇ ਗੋਲੀ ਸਿੱਕਾ ਅਤੇ ਨਾਲ ਹੀ ਹੈਰੋਇਨ ਬਰਾਮਦ ਕੀਤੀ ਗਈ ਹੈ ਤੇ ਵੱਡੇ ਵੱਡੇ ਜਿਹੜੇ ਨਸ਼ਾ ਤਸਕਰ ਉਹਨਾਂ ਨੂੰ ਗ੍ਰਿਫਤਾਰ ਕਰਕੇ ਜੇਲ੍ਹ ਦੀਆਂ ਸਲਾਖਾਂ ਮਗਰ ਸੁੱਟ ਦਿੱਤਾ ਗਿਆ ਵਾ। ਗੱਲ ਕੀਤੀ ਜਾਵੇ ਤਾਂ ਸਰਹੱਦੀ ਏਰੀਏ ਦੀ, ਸਰਹੱਦੀ ਏਰੀਏ ਜਿਸ ਤਰ੍ਹਾਂ ਡਰੋਨ ਵੱਲੋਂ ਪਾਕਿਸਤਾਨ ਦੀਆਂ ਜਿਹੜੀਆਂ ਨਾਪਾਕ ਹਰਕਤਾਂ ਲਗਾਤਾਰ ਜਾਰੀਆਂ ਵਾ, ਡਰੋਨ ਰਾਹੀਂ ਹਥਿਆਰ ਸੁੱਟੇ ਜਾ ਰਹੇ ਆ, ਹੈਰੋਇਨ ਸੁੱਟੀ ਜਾ ਰਹੀ ਆ, ਲੇਕਿਨ ਤਰਨ ਤਾਰਨ ਦੇ ਪੁਲਿਸ ਵੱਲੋਂ ਅਤੇ ਬੀਐਸਐਫ ਵੱਲੋਂ ਸਰਚ ਆਪਰੇਸ਼ਨ ਜਾਰੀ ਰੱਖਦੇ ਹੋਇਆਂ ਰਾਤ ਦਿਨ ਇੱਕ ਕਰਦੇ ਹੋਇਆਂ ਵੱਡੇ ਵੱਡੇ ਤਸਕਰ ਗ੍ਰਿਫਤਾਰ ਕੀਤੇ ਗਏ ਆ। ਅੱਜ ਵੀ ਤਰਨ ਤਾਰਨ ਵਿੱਚ ਜਿਹੜੀ ਐਸਐਸਪੀ ਵੱਲੋਂ ਪ੍ਰੈਸ ਕਾਨਫਰੰਸ ਕੀਤੀ ਆ, ਜਿਹਦੇ ਵਿੱਚ ਭਾਰੀ ਮਾਤਰਾ ਵਿੱਚ ਹੈਰੋਇਨ ਬਰਾਮਦ ਫੜੀ ਗਈ ਆ ਅਤੇ ਨਾਲ ਦੋਸ਼ੀਆਂ ਨੂੰ ਗ੍ਰਿਫਤਾਰ ਕੀਤਾ ਗਿਆ।
ਜੀ, ਕੀ ਮਾਮਲਾ ਸਰ?
ਇਨਫੋਰਮੇਸ਼ਨ ਸੀ ਜੀ ਪ੍ਰਾਇਰ ਕਿ ਕੋਈ ਮੂਵਮੈਂਟ ਹੈਗੀ ਹੈ, ਡਰੱਗਸ ਵਗੈਰਾ ਜਿਹੜੇ ਆਉਣਗੇ ਇੱਥੋਂ ਕੋਈ ਲੈ ਕੇ ਜਾਣਗੇ। ਉਹਦੇ ਰਿਗਾਰਡਿੰਗ ਜਿਹੜੀ ਹੈ ਐਸਪੀਡੀ ਸਾਹਿਬ ਕੋਲ ਇਨਫੋਰਮੇਸ਼ਨ ਸੀਗੀ, ਮਨਿੰਦਰ ਸਿੰਘ ਉਹਨਾਂ ਕੋਲ, ਉਹਨਾਂ ਨੇ ਕਹਿ ਕੇ ਨਾਕੇ ਵਗੈਰਾ ਲਗਵਾਏ ਸੀ। ਤਾਂ ਨਾਕਿਆਂ ਦੇ ਵਿੱਚ ਦੌਰਾਨ ਜਿਹੜੀ ਹੈਗੀ ਹੈ ਉਸੇ ਚੌਂਕ ਤੇ ਏਐਸਆਈ ਚਰਨਜੀਤ ਸਿੰਘ ਸੀਗਾ, ਉਹਨੇ ਦੋ ਮੁੰਡੇ ਜਿਹੜੇ ਸੀਗੇ ਉਹ ਰੋਕੇ ਸੀਗੇ, ਜਿਨ੍ਹਾਂ ਕੋਲੋਂ ਇੱਕ ਰਾਜਾਤਾਲ ਦੇ ਸੀਗੇ ਰਹਿਣ ਵਾਲੇ, ਦੋਨੋਂ ਘਰਿੰਡੇ ਥਾਣੇ ਦੇ, ਔਰ ਉੱਥੋਂ ਇੱਕ ਸ਼ਮਸ਼ੇਰ ਹੈ, ਇੱਕ ਮੁੰਡਾ ਜਿਹੜਾ ਹੈਗਾ ਯਾਦਵਿੰਦਰ ਹੈ। ਇਹਨਾਂ ਕੋਲੋਂ ਜਿਹੜੀ 5 ਕਿਲੋ 20 ਗ੍ਰਾਮ ਜਿਹੜੀ ਹੀਰੋਇਨ ਰਿਕਵਰ ਹੋਈ ਹੈ।
ਸਰ, ਇਹ ਪਹਿਲਾਂ ਕੋਈ ਲਿੰਕ ਅਪ ਹੈਗੇ ਇਹਨਾਂ ਦੇ ਜਾਂ ਮਾਮਲੇ ਦਰਜ ਨੇ ਇਹਨਾਂ ਦੇ?
ਨਹੀਂ, ਪਹਿਲੇ ਕੋਈ ਨਹੀਂ। ਇਸੇ ਕਰਕੇ ਅਸੀਂ ਇਹਨਾਂ ਦੀ ਉਹਨਾਂ ਰਿਮਾਂਡ ਲੈ ਕੇ ਇੰਟਰੋਗੇਸ਼ਨ ਕਰਾਂਗੇ ਕਿ ਇਹਨਾਂ ਨੇ ਕਿਹਦੇ ਤੋਂ, ਮਤਲਬ ਪਾਰੋਂ ਇਹਨਾਂ ਦੇ ਸਿੱਧੇ ਕੰਟੈਕਟ ਆ ਉੱਥੋਂ ਮੰਗਵਾਈ ਸੀ ਜਾਂ ਇੱਥੋਂ ਡਿਲੀਵਰੀ ਲਈ ਸੀ ਕਿਸੇ ਤੋਂ। ਉਹ ਸਾਰਾ ਅਸੀਂ ਡਿਊਰਿੰਗ ਇੰਟਰੋਗੇਸ਼ਨ ਜਿਹੜਾ ਇਹਨਾਂ ਦਾ ਕਰਾਂਗੇ।
ਸਰ, ਇਹ ਡਿਲੀਵਰੀ ਲੈਣ ਆਏ ਸੀ ਜਾਂ ਕਿਸ ਤਰੀਕੇ ਫੜੇ ਗਏ, ਕਿਸ ਤਰੀਕੇ ਦੇ ਨਾਲ, ਥੋੜਾ ਉਹ ਵੇਰਵਾ ਦੇ ਦਿਓ।
ਇਹ ਡਿਲੀਵਰੀ ਇਹ ਨਹੀਂ ਹਜੇ ਸਰਟਨ ਹੋਇਆ ਵੀ ਇਹਨਾਂ ਨੇ ਮੰਗਾਈ ਸੀਗੀ ਉੱਥੇ, ਆਪ ਕਨਸਾਈਨਮੈਂਟ ਮੰਗਾਈ ਸੀ ਜਾਂ ਕਿਸੇ ਤੋਂ ਡਿਲੀਵਰੀ ਲਈ ਸੀ। ਇਹ ਡਿਊਰਿੰਗ ਇੰਟਰੋਗੇਸ਼ਨ ਉਹਨੂੰ ਪਤਾ ਲੱਗੂਗਾ, ਬਟ ਡੈਫੀਨੇਟਲੀ ਇਹ ਆਏ ਉਧਰੋਂ ਘਰਿੰਡੇ ਥਾਣੇ ਤੋਂ, ਰਾਜਾਤਾਲ ਪਿੰਡ ਤੋਂ ਸੀ, ਇੱਥੋਂ ਸਮਾਨ ਲੈ ਕੇ ਜਾ ਰਹੇ ਸੀ।
ਜੀ।